ਇਸ ਗਵਰਨਮੈਂਟ ਤੁਹਾਨੂੰ ਕਿੰਨਾ ਕੁ ਭਰੋਸਾ ਹੋ ਸਕਦਾ? ਮੈਂ ਇੱਥੇ ਇੱਕ ਭਗਵੰਤ ਨੂੰ ਤੇ ਕੇਜਰੀਵਾਲ ਨੂੰ ਇੱਥੋਂ ਇੱਕੋ ਗੱਲ ਕਹੂੰਗਾ ਕਿ ਇਸ ਕੇਸ ਨੂੰ ਕਿਸੇ ਬੰਨੇ ਲਾ ਕੇ ਛੱਡਿਓ। ਜੇ ਪੰਦਰਾਂ ਅਗਸਤ ਨੂੰ ਆਇਆ ਤੇ ਅਗਲੀ ਛੱਬੀ ਜਨਵਰੀ ਦੀ ਡੇਟ ਦੇ ਦਿੱਤੀ। ਤੇ ਇਸੇ ਕੇਜਰੀਵਾਲ ਨੇ, ਇਹਨਾਂ ਦੇ ਪਾਰਟੀ ਦੇ ਸੁਪਰੀਮੋ ਨੇ ਚਾਰ ਮਹੀਨਿਆਂ ਦਾ ਟਾਈਮ ਮੰਗਿਆ ਸੀ। ਮੈਂ ਪਹਿਲੇ ਤਾਂ ਕੇਜਰੀਵਾਲ ਨੂੰ ਇਹ ਸਵਾਲ ਕਰਨਾ ਚਾਹੂੰ, ਕੇਜਰੀਵਾਲ ਸਾਹਿਬ, ਜਿਹਨੂੰ ਤੁਸੀਂ ਗ੍ਰਿਫਤਾਰ ਕੀਤਾ, ਮੈਂ ਤਾਂ ਉਹਦਾ ਨਾਮ ਹੀ ਨਹੀਂ ਲੈਣਾ ਚਾਹੁੰਦਾ, ਉਹਦੇ ਤੋਂ ਪਹਿਲੇ ਮਾਫੀ ਕਿਹੜੀ ਗੱਲੋਂ ਮੰਗੀ ਤੁਸੀਂ? ਤੁਸੀਂ ਖੁਦ ਰਿਟਨ ਵਿੱਚ ਮਾਫੀ ਮੰਗੀ ਇਸ ਆਦਮੀ ਤੋਂ। ਚਲੋ ਤੁਸੀਂ ਜੋ ਕੁਝ ਵੀ ਕਾਰ ਕਰਨੀ ਕਰੋ, ਪਾਰਟੀ ਬਕਾਇਦਾ ਤੌਰ ਨਾਲ ਹੈ, ਕਿਉਂਕਿ ਇਸ ਵਿਅਕਤੀ ਤੇ ਜਿਹੜੀ ਐਫ ਆਈ ਆਰ ਰਜਿਸਟਰ ਹੋਈ ਕਾਂਗਰਸ ਦੀ ਸਰਕਾਰ ਤੋਂ ਸੀ। ਬਟ ਸਾਨੂੰ ਇਹ ਖਦਸ਼ਾ ਹੈ ਕਿ ਫੇਰ ਡਰਾਮਾ ਹੀ ਹੋ ਰਿਹਾ। ਕੋਈ ਵੀ ਕੇਸ ਭਾਵੇਂ ਵਿਜੀਲੈਂਸ ਨੇ ਕੀਤਾ ਕਰਪਸ਼ਨ ਦਾ ਜਾਂ ਡਰੱਗਸ ਦੇ ਕੇਸਿਸ ਨੇ, ਮੇਰੇ ਅੱਜ ਵੀ ਮੰਨਣਾ ਹੈ ਕਿ ਪੁਲਿਸ ਜਿਹੜੀ ਹੈ, ਪੰਜਾਬ ਦੀ ਪੁਲਿਸ ਬਹੁਤ ਹੱਦ ਤੱਕ ਇਹ ਖੁਦ ਜ਼ਿੰਮੇਵਾਰ ਨੇ ਇਸ ਗੱਲ ਤੇ। ਤੁਸੀਂ ਆਪੇ ਤੁਸੀਂ ਵੇਖੋ, ਜਿਹੜੀ ਪੁਲਿਸ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾ ਸਕਦੀ ਹੈ, ਜਿਹੜੀ ਪੁਲਿਸ ਰਾਜਜੀਤ ਸਿੰਘ ਏਆਈਜੀ ਨੂੰ, ਜਿਹੜਾ ਡਰੱਗਸ ਦੇ ਵਿੱਚ ਵੱਡਾ ਨਾਂ ਹੈ, ਉਹਨੂੰ ਖੁਦ ਭਜਾ ਸਕਦੀ, ਜਿਹੜੇ ਲਾਰੈਂਸ ਬਿਸ਼ਨੋਈ ਦੇ ਵਿੱਚ ਜਿਹਨੂੰ ਕੇਸ ਚੋਂ ਬਾਹਰ ਕੱਢਿਆ ਗਿਆ ਡੀਐਸਪੀ ਸੰਧੂ, ਉਹਨੂੰ ਖੁਦ ਭਜਾ ਸਕਦੀ ਹੈ। ਤੇ
ਤਸਕਰ ਨੂੰ ਲੈ ਕੇ ਬਿਕਰਮ ਸਿੰਘ Majithia ਦੀ ਗ੍ਰਿਫਤਾਰੀ ਨੂੰ ਲੈ ਕੇ ਤੁਸੀਂ ਕੀ ਕਹੋਗੇ?
ਦੇਖੋ, ਅਸੀਂ ਇੱਕ ਗੱਲ ਕਲੀਅਰ ਕੀਤੀ ਸਾਫ਼ ਤੌਰ, ਨਸ਼ਾ ਕੋਈ ਵੇਚਦਾ ਹੋਏ ਜਾਂ ਵਿਕਾਂਦਾ ਹੋਏ, ਉਹ ਭਾਵੇਂ ਕੋਈ ਪੋਲੀਟੀਸ਼ੀਅਨ ਹੋਏ, ਭਾਵੇਂ ਪੁਲਿਸ ਦਾ ਅਫਸਰ ਹੋਏ, ਭਾਵੇਂ ਕੋਈ ਬਿਊਰੋਕਰੈਟ ਹੋਏ, ਭਾਵੇਂ ਕੋਈ ਡਰੱਗਸ ਦਾ ਸਮਗਲਰ ਹੋਏ, ਸਾਰਿਆਂ ਦੇ ਖਿਲਾਫ ਸਖਤ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਬਟ ਇੱਕ ਚੀਜ਼ ਹੈ, ਪੋਲੀਟੀਕਲੀ ਮੋਟੀਵੇਟਡ ਨਾ ਹੋ। ਸਾਢੇ ਤਿੰਨ ਸਾਲ ਤੇ ਤੁਸੀਂ ਸੁੱਤੇ ਰਹੇ, ਹੁਣ ਤੁਸੀਂ ਇੱਕ ਵਾਰ ਫੇਰ ਕੋਸ਼ਿਸ਼ ਕਰ ਰਹੇ ਹੋ ਕਿ ਲੋਕਾਂ ਦੇ ਅੱਖਾਂ ਦੇ ਵਿੱਚ ਘੱਟਾ ਸੁੱਟੀਏ। ਦੇਖੋ, ਤੁਸੀਂ ਕੋਈ ਛੱਬੀ ਜਨਵਰੀ ਜਾਂ ਪੰਦਰਾਂ ਅਗਸਤ ਕੱਢ ਕੇ ਵੇਖ ਲਓ ਪਹਿਲੇ ਸਾਲ, ਜੇ ਛੱਬੀ ਜਨਵਰੀ ਹੈ ਤੇ ਭਗਵੰਤ ਮਾਨ ਕਹਿੰਦਾ ਸੀ ਪੰਦਰਾਂ ਅਗਸਤ ਤੱਕ ਨਸ਼ਾ ਬੰਦ ਹੋ ਜਾਏਗਾ। ਜੇ ਪੰਦਰਾਂ ਅਗਸਤ ਨੂੰ ਆਇਆ ਤੇ ਅਗਲੀ ਛੱਬੀ ਜਨਵਰੀ ਦੀ ਡੇਟ ਦੇ ਦਿੱਤੀ। ਤੇ ਇਸੇ ਕੇਜਰੀਵਾਲ ਨੇ, ਇਹਨਾਂ ਦੇ ਪਾਰਟੀ ਦੇ ਸੁਪਰੀਮੋ ਨੇ ਚਾਰ ਮਹੀਨਿਆਂ ਦਾ ਟਾਈਮ ਮੰਗਿਆ ਸੀ। ਮੈਂ ਪਹਿਲੇ ਤਾਂ ਕੇਜਰੀਵਾਲ ਨੂੰ ਇਹ ਸਵਾਲ ਕਰਨਾ ਚਾਹੂੰ, ਕੇਜਰੀਵਾਲ ਸਾਹਿਬ, ਜਿਹਨੂੰ ਤੁਸੀਂ ਗ੍ਰਿਫਤਾਰ ਕੀਤਾ, ਮੈਂ ਤਾਂ ਉਹਦਾ ਨਾਮ ਹੀ ਨਹੀਂ ਲੈਣਾ ਚਾਹੁੰਦਾ, ਉਹਦੇ ਤੋਂ ਪਹਿਲੇ ਮਾਫੀ ਕਿਹੜੀ ਗੱਲੋਂ ਮੰਗੀ ਤੁਸੀਂ? ਤੁਸੀਂ ਖੁਦ ਰਿਟਨ ਵਿੱਚ ਮਾਫੀ ਮੰਗੀ ਇਸ ਆਦਮੀ ਤੋਂ। ਚਲੋ ਤੁਸੀਂ ਜੋ ਕੁਝ ਵੀ ਕਾਰ ਕਰਨੀ ਕਰੋ, ਪਾਰਟੀ ਬਕਾਇਦਾ ਤੌਰ ਨਾਲ ਹੈ, ਕਿਉਂਕਿ ਇਸ ਵਿਅਕਤੀ ਤੇ ਜਿਹੜੀ ਐਫ ਆਈ ਆਰ ਰਜਿਸਟਰ ਹੋਈ ਕਾਂਗਰਸ ਦੀ ਸਰਕਾਰ ਤੋਂ ਸੀ। ਬਟ ਸਾਨੂੰ ਇਹ ਖਦਸ਼ਾ ਹੈ ਕਿ ਫੇਰ ਡਰਾਮਾ ਹੀ ਹੋ ਰਿਹਾ। ਕੋਈ ਵੀ ਕੇਸ ਭਾਵੇਂ ਵਿਜੀਲੈਂਸ ਨੇ ਕੀਤਾ ਕਰਪਸ਼ਨ ਦਾ ਜਾਂ ਡਰੱਗਸ ਦੇ ਕੇਸਿਸ ਨੇ, ਮੇਰੇ ਅੱਜ ਵੀ ਮੰਨਣਾ ਹੈ ਕਿ ਪੁਲਿਸ ਜਿਹੜੀ ਹੈ, ਪੰਜਾਬ ਦੀ ਪੁਲਿਸ ਬਹੁਤ ਹੱਦ ਤੱਕ ਇਹ ਖੁਦ ਜ਼ਿੰਮੇਵਾਰ ਨੇ ਇਸ ਗੱਲ ਤੇ। ਤੁਸੀਂ ਆਪੇ ਤੁਸੀਂ ਵੇਖੋ, ਜਿਹੜੀ ਪੁਲਿਸ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾ ਸਕਦੀ ਹੈ, ਜਿਹੜੀ ਪੁਲਿਸ ਰਾਜਜੀਤ ਸਿੰਘ ਏਆਈਜੀ ਨੂੰ, ਜਿਹੜਾ ਡਰੱਗਸ ਦੇ ਵਿੱਚ ਵੱਡਾ ਨਾਂ ਹੈ, ਉਹਨੂੰ ਖੁਦ ਭਜਾ ਸਕਦੀ, ਜਿਹੜੇ ਲਾਰੈਂਸ ਬਿਸ਼ਨੋਈ ਦੇ ਵਿੱਚ ਜਿਹਨੂੰ ਕੇਸ ਚੋਂ ਬਾਹਰ ਕੱਢਿਆ ਗਿਆ ਡੀਐਸਪੀ ਸੰਧੂ, ਉਹਨੂੰ ਖੁਦ ਭਜਾ ਸਕਦੀ ਹੈ ਤੇ ਜਦੋਂ ਮਰਜ਼ੀ ਵਾਪਸ ਮੰਗਾ ਸਕਦੀ ਹੈ, ਇਸ ਗਵਰਨਮੈਂਟ ਤੁਹਾਨੂੰ ਕਿੰਨਾ ਕੁ ਭਰੋਸਾ ਹੋ ਸਕਦਾ? ਮੈਂ ਇੱਥੇ ਇੱਕ ਭਗਵੰਤ ਨੂੰ ਤੇ ਕੇਜਰੀਵਾਲ ਨੂੰ ਇੱਥੋਂ ਇੱਕੋ ਗੱਲ ਕਹੂੰਗਾ ਕਿ ਇਸ ਕੇਸ ਨੂੰ ਕਿਸੇ ਬੰਨੇ ਲਾ ਕੇ ਛੱਡਿਓ, ਤੇ ਨਹੀਂ ਤੇ ਪੰਜਾਬ ਦੇ ਵਿੱਚੋਂ ਬੋਰੀ ਬਿਸਤਰਾ ਚੁੱਕੋ ਤੇ ਭੱਜਣ ਵਾਲੇ ਬਣੋ। ਹਾਂਜੀ, ਅਗਲੀ ਗੱਲ। ਹੁਣ ਅਗਲਾ ਸਵਾਲ ਜੀ ਕੋਈ ਤੁਹਾਡੇ ਚੋਂ ਹੋਰ ਕਿਸੇ।
ਬਾਜਵਾ ਸਾਹਿਬ, ਅਹ, ਜੇ ਆਪਾਂ ਗੱਲ ਕਰ ਰਹੇ ਹਾਂ ਅਕਾਲੀ ਦਲ ਦੀ, ਵੋਟ ਬੈਂਕ ਬਹੁਤ ਅਪ ਸੀਗਾ ਪਰ ਲਗਾਤਾਰ ਡਾਊਨ ਜਾ ਰਿਹਾ ਹੈਗਾ। ਕਿਸੇ ਟਾਈਮ ਦੇ ਉੱਤੇ ਇਹਨਾਂ ਨੂੰ ਇਹ ਕਿਹਾ ਜਾਂਦਾ ਸੀਗਾ ਵੀ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਵੋਟ ਬੈਂਕ ਇਹਨਾਂ ਦਾ, ਨਾ ਚਾਈਨਾ ਤੱਕ ਵੀ ਅਹ, ਕਿਤੇ ਮੈਂ ਸੁਣਿਆ ਸੀਗਾ। ਤੇ ਇਹਨੂੰ ਕਿਵੇਂ ਦੇਖਦੇ ਹੋ ਵੀ ਕਿਉਂਕਿ ਉਹ ਜ਼ਮਾਨਤਾਂ ਜ਼ਬਤ ਹੋ ਗਈ?
ਦੇਖੋ, ਗੱਲ ਇਸ ਤਰ੍ਹਾਂ ਹੈ, ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਉਹਨਾਂ ਇਹ ਬੇਸਿਕਲੀ ਸਿੱਖ ਜਮਾਤ ਸੀ। It was representative of the Sikhs. ਇਹ ਜਿਹੜੀ ਪਾਰਟੀ ਦਾ ਜੋ ਜਨਮ ਹੋਇਆ ਹੈ, ਇਹਨੂੰ ਐਜ਼ ਅ ਸਿੱਖ ਪਾਰਟੀ ਬਣਾਇਆ ਗਿਆ। ਜਦੋਂ ਬਾਦਲ ਸਾਹਿਬ ਗਵਰਨਮੈਂਟ ਚ ਆਏ ਨੇ, ਉਹਨਾਂ ਨੇ, ਬਾਦਲ ਸਾਹਿਬ ਸੀਨੀਅਰ ਨੇ ਹਿਸਾਬ ਲਾ ਲਿਆ ਕਿ ਨਿਰਾ ਇਸ ਆਪਣੇ ਇੱਕ ਧਰਮ ਦਾ ਨਾਂ ਲੈ ਕੇ ਵੋਟ ਮੰਗਣਾ ਸਾਡੀ ਗੱਲ ਨਹੀਂ ਬਣਨੀ। ਤੇ ਮੋਗੇ ਵਿੱਚ ਜਿਹੜੀ ਬਹੁਤ ਵੱਡੀ ਇੱਕ ਕਾਨਫਰੰਸ ਉਸ ਟਾਈਮ ਹੋਈ ਸੀ, ਉਹਦੇ ਵਿੱਚ ਉਹਨਾਂ ਕਿਹਾ ਇਹ ਹੁਣ ਸਿੱਖ ਜਮਾਤ ਨਹੀਂ, ਇੱਕ ਪੰਜਾਬੀ ਜਮਾਤ ਬਣ ਗਈ। ਸੋ ਇਹਨਾਂ ਨੇ ਉਹਨੂੰ ਓਪਨ ਅਪ ਕੀਤਾ, ਇੱਕ ਰਿਲੀਜੀਅਸ ਬੇਸਡ ਪਾਰਟੀ ਨੂੰ ਇੱਕ ਸੈਕੂਲਰ ਪਾਰਟੀ ਦਾ ਫੇਸ ਦੇਣ ਦੀ ਕੋਸ਼ਿਸ਼ ਕੀਤੀ। ਸਾਨੂੰ ਉਹਦੇ 'ਚ ਕੋਈ ਤਕਲੀਫ ਨਹੀਂ। ਅਸੀਂ ਮੰਨਦੇ ਆ ਕਿ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਤੇ ਸੂਰਬੀਰਾਂ ਦੀ ਧਰਤੀ, ਇੱਥੇ ਤੇ ਗੁਰੂਆਂ ਨੇ ਗੱਲ ਹੀ ਹਮੇਸ਼ਾ ਸਾਂਝੀ ਵਾਰਤਾ ਦੀ ਕੀਤੀ, ਮਾਨਸ ਕੀ ਜਾਤ ਸਭ ਇੱਕ ਹੀ ਪਹਿਚਾਨ ਬੋਧ ਕੀਤੀ। ਕਾਂਗਰਸ ਹੀ ਇੱਕ ਜਮਾਤ ਹੈ ਜਿਹੜੀ ਨੈਸ਼ਨਲਿਸਟ ਵੀ ਹੈ ਤੇ ਸੈਕੂਲਰ ਵੀ ਹੈ। ਇਹਨਾਂ ਨੇ ਕੀਤੀ। ਉਹਦੇ ਨਾਲ ਨਾਲ ਫਿਰ ਇਹਨਾਂ ਨੇ ਸੋਚਿਆ ਕਿ ਚਲੋ ਬਾਕੀ ਲੋਕ ਤੇ ਕੁਝ ਹੱਦ ਤੱਕ ਸਾਡੇ ਨਾਲ ਆ ਹੀ ਗਏ ਨੇ, ਤੇ ਵੋਟਾਂ ਲੈਣ ਵਾਸਤੇ ਇਹਨਾਂ ਨੇ ਇੱਕ ਇਸ ਕਿਸਮ ਦੀ ਤਾਕਤ ਨੂੰ ਬੈਕਗ੍ਰਾਉਂਡ ਦੇ ਵਿੱਚ ਜੱਫੀ ਪਾਈ ਜਿਹੜੀ ਸਿੱਖ ਇਸ਼ੂਜ਼ ਦੇ ਉੱਤੇ ਸਿੱਖ ਧਰਮ ਦੇ ਟੋਟਲੀ ਉਲਟ ਆਪੋਜੀਸ਼ਨ 'ਚ ਚੱਲਦੀ ਸੀ। ਉਹਨਾਂ ਨਾਲ ਇਹਨਾਂ ਨੇ ਸਾਇਲੈਂਟ ਆਪਣੀ ਇੱਕ ਅਲਾਈਅੰਸ ਬਣਾਈ, ਉਹਨਾਂ ਕੋਲ ਵੋਟਾਂ ਲਈਆਂ, ਇੱਕ ਇਲੈਕਸ਼ਨ ਵੀ ਉਹਨਾਂ ਦੇ ਸਿਰ ਤੇ ਜਿੱਤੇ। ਜਦੋਂ ਪਰਦਾਫਾਸ਼ ਹੋਇਆ, ਲੋਕਾਂ ਵਿੱਚ ਸਮਝ ਆਈ ਕਿ ਜਿਹੜੀ ਦੋਹਰੀ ਵਾਰ ਇਹ ਦੋ ਹਜ਼ਾਰ ਬਾਰਾਂ ਜਿੱਤੇ ਨੇ, ਉਹਦੇ ਫੈਕਟਰ ਕੀ ਨੇ। ਫੈਕਟਰ ਜਦੋਂ ਸਾਹਮਣੇ ਆਏ ਕਿ ਇਹਨਾਂ ਨੇ ਮਦਦ ਜਿਹੜੀ ਹੈ ਇੱਕ ਇਹੋ ਜਿਹੀ ਆਰਗੇਨਾਈਜੇਸ਼ਨ ਦੀ ਲਈ ਹੈ ਜਿਹੜੀ ਕੰਪਲੀਟਲੀ ਸਿੱਖ ਪ੍ਰਿੰਸੀਪਲਸ ਦੇ ਅਗੇਂਸਟ ਚੱਲਦੀ ਹੈ, ਤੋ ਲੋਕਾਂ ਦੇ ਵਿੱਚੋਂ ਇਹਨਾਂ ਦੇ ਫੇਥ ਉੱਠਣਾ ਸ਼ੁਰੂ ਹੋ ਗਿਆ। ਅੱਜ ਵੇਖੋ ਹਾਲਾਤ ਇਹੋ ਜਿਹੇ ਬਣ ਗਏ ਨੇ, ਕਿਸੇ ਨੂੰ ਅਕਾਲੀ ਲੀਡਰਸ਼ਿਪ ਤੇ ਫੇਥ ਹੀ ਨਹੀਂ, ਬਾਕੀਆਂ ਨੂੰ ਤੇ ਛੱਡ ਲਓ, ਕਿਸੇ ਸਿੱਖ ਨੂੰ ਫੇਥ ਹੈ ਨਹੀਂ। ਫਿਰ ਇਹਨਾਂ ਨੇ ਸਾਡੇ ਰਿਲੀਜੀਅਸ ਇੰਸਟੀਟਿਊਸ਼ਨ ਸਾਡੇ ਜਿਹੜੇ ਉਹਨਾਂ ਵਿੱਚ ਇੰਨੀ ਭਾਰੀ ਮਦਾਖਲਤ ਕੀਤੀ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਇੱਕ ਸਿੱਖ ਮੈਜੋਰਿਟੀ ਸੂਬੇ ਵਿੱਚ ਜੇ ਇੱਥੇ ਧਰਮ ਪਰਿਵਰਤਨ ਹੋ ਰਿਹਾ, ਪੰਜਾਬ ਦੇ ਵਿੱਚ ਸਿੱਖ ਵੀ ਜਿਹੜੇ ਨੇ ਉਹ ਕੁਝ ਹੋਰ ਧਰਮ ਅਪਣਾ ਰਹੇ ਨੇ। ਤੇ ਇਸ ਤੋਂ ਵੱਡੀ ਖਤਰੇ ਦੀ ਘੰਟੀ ਕੀ ਹੋ ਸਕਦੀ ਕਿ ਜਿਹੜੇ ਜਿਹੜਾ ਤੁਹਾਡਾ ਇੱਕ ਮੈਜੋਰਟੀ ਸੂਬਾ ਹੋਏ, ਜੇ ਉਹਦੇ ਵਿੱਚ ਤੁਹਾਡੀ ਪਰਿਵਰਤਨ ਹੋ ਰਿਹਾ, ਉਹਦਾ ਮਤਲਬ ਤੁਹਾਡੇ ਇੰਸਟੀਟਿਊਸ਼ਨ ਜਿਹੜੇ ਧਾਰਮਿਕ ਇੰਸਟੀਟਿਊਸ਼ਨ ਜਿਨ੍ਹਾਂ ਨੇ ਗਰੀਬ ਲੋਕਾਂ ਨੂੰ, ਮੀਡੀਓਕਰ ਲੋਕਾਂ ਨੂੰ ਮਦਦ ਕਰਨੀ ਸੀ, ਮਾਲੀ ਤੌਰ ਤੇ ਮਦਦ ਕਰਨੀ, ਸਕੂਲਾਂ ਵਿੱਚ ਮਦਦ ਕਰਨੀ ਸੀ, ਹਸਪੀਟਲ 'ਚ ਮਦਦ ਕਰਨੀ ਸੀ, ਵਜ਼ੀਫਿਆਂ ਵਿੱਚ ਬੱਚਿਆਂ ਦੇ ਕਰਨੀ, ਜਿਸ ਤਰ੍ਹਾਂ ਦੂਜੇ ਕਰਦੇ, ਜਦੋਂ ਤੁਸੀਂ ਉਹਦੇ ਤੋਂ ਹੱਥ ਹੀ ਖਿੱਚ ਲਿਆ ਤੇ ਕੰਪਲੀਟਲੀ ਇਸ ਨੂੰ ਪੋਲੀਟੀਕਲਾਈਜ਼ ਹੀ ਕਰ ਦਿੱਤਾ ਸਾਰੇ ਮਸਲੇ ਨੂੰ, ਤਾਂ ਲੋਕਾਂ ਨੇ ਬਿਲਕੁਲ ਛੱਡ ਦਿੱਤਾ। ਸੋ ਅੱਜ ਅਕਾਲੀ ਦਲ ਡਿੱਗਦਾ ਡਿੱਗਦਾ ਢਹਿੰਦਾ ਚੌਥੇ ਨੰਬਰ ਤੇ ਪਹੁੰਚ ਗਿਆ। ਅੱਜ ਜੇ ਵੇਖਿਆ ਜਾਏ ਤੇ ਜਿਹੜੀਆਂ ਚਾਰ ਮੇਨ ਜਮਾਤਾਂ ਨੇ, ਉਹਦੇ ਵਿੱਚ ਅਕਾਲੀ ਦਲ ਪੂਅਰ ਫੋਰਥ ਤੋਂ ਇਹਨਾਂ ਦੀ ਐਗਜ਼ਿਸਟੈਂਸ ਖਤਮ ਹੋ ਗਈ ਤੇ ਨਾ ਹੀ ਮੈਨੂੰ ਜਾਪਦਾ ਜਲਦੀ 'ਚ ਬਣਨੀ। ਜਦੋਂ ਤੁਸੀਂ ਗੁਰੂ ਘਰ ਨਾਲ ਮੱਥਾ ਲਾਓਗੇ।